ਵਾਹਿਗੁਰੂ ਜੀ ਕੀ ਫਤਿਹ। ਅੱਜ ਰੂਪਨਗਰ ਜ਼ਿਲ੍ਹੇ ਦੀ ਇਕਾਈ ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਦੀ ਸਰਦਾਰ ਮੁਖਤਿਆਰ ਸਿੰਘ ਜੀ ਮਾਲਾ ਦੀ ਪ੍ਰਧਾਨਗੀ ਹੇਠ, ਸਰਦਾਰ ਅਵਤਾਰ ਸਿੰਘ ਹੀਰਾ ਜੀ ਦੀ ਪ੍ਰਧਾਨਗੀ ਹੇਠ, ਸੀਨੀਅਰ ਮੀਤ ਪ੍ਰਧਾਨ ਕਰਨਵੀਰ ਸਿੰਘ ਸਿੱਧੂ ਦੇ ਗ੍ਰਹਿ ਵਿਖੇ ਹੋਈ, ਜਿਹਦੇ ਵਿੱਚ ਪੰਜਾਬ ਵਿੱਚ ਚੱਲ ਰਹੇ ਕਰੰਟ ਮੁੱਦਾ, ਜਿੱਕਣਾ ਕਿ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਬੜਾ ਨੁਕਸਾਨ ਹੋ ਰਿਹਾ ਹੈ, ਉਸ ਦੇ ਸਬੰਧ ਵਿੱਚ ਵਿਚਾਰ ਚਰਚਾ ਕੀਤੀ ਗਈ ਅਤੇ ਰੂਪਨਗਰ ਜ਼ਿਲ੍ਹੇ ਵਿੱਚ ਪਿਛਲੇ ਕਈ ਸਾਲਾਂ ਵਿੱਚ ਹੜ੍ਹਾਂ ਦੇ ਨੁਕਸਾਨ ਹੋਏ ਹੈ, ਉਸ ਦੇ ਸਬੰਧ ਵਿੱਚ ਵਿਚਾਰ ਚਰਚਾ ਕੀਤੀ ਗਈ। ਰੂਪਨਗਰ ਜ਼ਿਲ੍ਹੇ ਦੀਆਂ ਦੋਨੋਂ ਨਦੀਆਂ, ਬੁੱਧਕੀ ਬੁੱਧਕੀ ਨਦੀ ਅਤੇ ਕਮਾਲਪੁਰ ਵਾਲੀ ਨਦੀ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਦੀ ਟੀਮ ਸਰਵੇਖਣ ਕਰੇਗੀ, ਰੂਪਨਗਰ ਸਤਲੁਜ ਦਰਿਆ ਦੇ ਬੰਨ੍ਹ ਦਾ ਸਰਵੇਖਣ ਕਰੇਗੀ ਅਤੇ ਦੇਖਣ ਤੋਂ ਬਾਅਦ ਜੇਕਰ ਕਿਤੇ ਊਣਤਾਈ ਪਾਈ ਜਾਂਦੀ ਹੈ ਤਾਂ ਸੰਬੰਧਿਤ ਮਹਿਕਮੇ ਦੇ ਅਫਸਰਾਂ ਨੂੰ, ਮਾਨਯੋਗ ਡੀਸੀ ਸਾਹਿਬ ਨੂੰ, ਮਾਨਯੋਗ ਐਮਐਲਏ ਸਾਹਿਬ ਨੂੰ ਅਸੀਂ ਮੰਗ ਪੱਤਰ ਆਪਣੇ ਇਹਨਾਂ ਪਿੰਡਾਂ ਜਿਨ੍ਹਾਂ ਦਾ ਨੁਕਸਾਨ ਆਈ ਵਾਰੀ ਬਰਸਾਤਾਂ ਦੇ ਕਾਰਨ ਹੁੰਦਾ ਹੈ, ਅਸੀਂ ਦੇਵਾਂਗੇ ਅਤੇ ਮਹਿਕਮੇ ਨੂੰ ਸੁਚੇਤ ਕਰਾਂਗੇ। ਉਸ ਤੋਂ ਉਪਰੰਤ ਪੰਜਾਬ ਦੇ ਵਿੱਚ ਸਤਲੁਜ, ਸੁਲਤਾਨਪੁਰ ਲੋਧੀ ਵਾਲੀ ਸਾਈਡ, ਤਰਨਤਾਰਨ, ਅੰਮ੍ਰਿਤਸਰ ਏਰੀਏ ਵਿੱਚ ਜਿੱਧਰ ਵੀ ਹੜ੍ਹਾਂ ਦੇ ਨੁਕਸਾਨ ਹੋ ਰਹੇ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਜ਼ਿਲ੍ਹੇ ਵੱਲੋਂ ਵੀ ਉੱਥੇ ਰਸਦ ਬਸਤ ਅਤੇ ਡੰਗਰਾਂ ਦੇ ਚਾਰੇ ਦੇ ਵਿੱਚ ਦੇ ਕੇ ਹਿੱਸਾ ਪਾਇਆ ਜਾਵੇ, ਕਿਉਂਕਿ ਪੂਰੇ ਪੰਜਾਬ ਨੇ ਜਦੋਂ ਸਾਡੇ ਰੂਪਨਗਰ ਜ਼ਿਲ੍ਹੇ ਦੇ ਪਿੰਡ ਗੁਰਦਾਸਪੁਰਾ, ਬੜਾ ਫੂਲ, ਛੋਟਾ ਫੂਲ, ਸੁਰਤਾਪੁਰ, ਕਮਾਲਪੁਰ, ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਸੀ, ਪੂਰੇ ਪੰਜਾਬ ਨੇ ਸਾਡੀ ਡਟ ਕੇ ਮਦਦ ਕੀਤੀ ਸੀ ਤੇ ਇਸੇ ਤਰ੍ਹਾਂ ਅਸੀਂ ਵੀ ਸਾਡੇ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।